ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਰਾਮਪੁਰਾ ਫੂਲ ਦਾ ਪਿੰਡ ਆ। ਇੱਕ ਤੁਹਾਨੂੰ ਮੀਣੀ ਦਾ ਅੱਜ ਨਗੀਨਾ ਦਿਖਾ ਦਿਆਂਗੇ, ਕਿਉਂਕਿ ਮੀਣੀ ਦੀ ਤੇ ਬੂਰੀ ਦੀ ਮੰਗ ਜ਼ਿਆਦਾ ਰਹਿੰਦੀ ਹੈਗੀ। ਗੱਲਬਾਤ ਬਾਈ ਜੀ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਵਧੀਆ ਬੂਟੇ, ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
7696502925 ਬਾਈ।
ਪਿੰਡ ਆਪਣਾ ਜੀ?
ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, 9 ਕਿਲੋਮੀਟਰ ਰਾਮਪੁਰਾ ਸ਼ਹਿਰ ਆ, 7 ਕਿਲੋਮੀਟਰ ਤਪਾ ਸ਼ਹਿਰ ਹੈ ਜੀ।
ਉਹ ਓਕੇ ਜੀ। ਤੇ ਅੱਜ ਫਿਰ ਮੀਣੀ ਕੱਟੀ ਕੱਢ ਲੈਂਦੀ ਹੈ, ਦੂਜਾ ਸੂਆ ਰੇ ਨਾਲ।
ਦੂਜਾ ਸੂਆ ਬਾਈ ਰੇ ਨਾਲ।
ਤੇ ਕਿੰਨੇ ਕੁ ਦਿਨ ਬਾਕੀ ਹੈ ਵੀਰੇ ਦੇ?
ਹਾਂ, ਇਹਦੇ ਬਾਈ 10 ਦਿਨ ਬਾਕੀ ਆ ਬੂਟੇ।
10 ਦਿਨ ਬਾਕੀ।
ਹਾਂ, ਕੱਟ ਕੇ ਤੁਹਾਨੂੰ ਦਿਖਾ ਦਿੰਨੇ ਆ,
ਓਕੇ ਜੀ। ਆ ਦੇਖੋ ਜੀ, ਥਣ ਤੇ ਸਾਈਜ਼ ਪੂਰੇ ਫੁੱਲ ਆ, ਦੇਖੋ ਕੁਆਲਿਟੀ ਚੰਗੀ ਹੈ ਨਾ।
ਤਾਂ ਬਰਾਬਰ ਖੜ ਗਏ ਆਪਾਂ,
ਬਾਕੀ ਜਿਹੜੇ ਦਾ ਥਣਾਂ ਦਾ ਸਾਈਜ਼ ਆ ਬਹੁਤ ਚੰਗਾ ਤੇ ਕੱਦ ਕਾਨੂੰਨ ਨਹੀਂ ਕੋਈ ਮੁੜਦਾ।
ਪੂਰਾ ਚੰਗਾ ਬਾਈ। ਬਾਕੀ ਲੇਵਾ ਦਿਖਾ ਦੇ ਬਾਈ, ਬਥੇਰੀ ਬਣੋ ਝੋਟੀ, ਢਿੱਲ ਬਹੁਤ ਆ ਜੀ।
ਓਕੇ ਜੀ, ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਆ, ਥਣ ਲੇਵੇ ਦੀ ਪੂਰੀ ਸਾਫ ਆ।
ਮੀਣੇ ਵੀ ਬਾਈ ਚਾਰ ਚਾਰ ਉਂਗਲਾਂ ਦੀ ਲੈ, ਚਾਰ ਚਾਰ ਪੰਜ ਪੰਜ ਉਂਗਲਾਂ।
ਬਸ ਅਜੇ ਫਿਰ ਰੇ ਨਾਲ ਦੂਜਾ ਸੂਆ।
ਹਾਂ
ਆ ਦੇਖੋ ਜੀ ਕੁਆਲਿਟੀ, ਜੇ ਆਪਾਂ ਕਰ ਲਈਏ ਗੱਲ ਇਹਨੂੰ, ਜੇ ਮੰਡੀ ਤੇ ਝੋਟੀ ਹੋਵੇ ਤੇ ਸ਼ੋਅ ਕੁਆਲਿਟੀ ਆਪਾਂ ਇਹਨੂੰ ਕਹਿ ਸਕਦੇ ਹਾਂ ਨਾ।
ਹਾਂ, ਚੌੜੀ ਚੂੜੀ ਫੁੱਲ ਆ ਬਾਈ, ਦੇਖ ਲੈ ਪਿੱਛੋਂ ਆਹ ਚੀਜ਼ਾਂ ਦਿਖਾ ਦੇ ਪੂਰੀਆਂ ਫੁੱਲ।
ਆ ਦੇਖੋ ਚੌੜੀ ਫੁੱਲ ਇੱਧਰ 2.5 ਫੁੱਟ ਵਾਂਗੂ 3 ਫੁੱਟ ਵਾਂਗੂ ਚੌੜੀ ਪਈ ਹੈ ਨਾ ਤਾਂ।
ਹਾਂ
ਆ ਦੇਖੋ ਜੀ, ਤੋਰਾ ਤਾਰਾ ਸਮਾਰ ਕੇ ਕਰਾ ਦਈਏ ਚੈੱਕ। ਜੇ ਬਾਈ ਤਾਂ ਇਹਦਾ ਹੱਥ ਜਾ ਕੇ ਨਾ ਮੋਢੇ ਤੇ ਬਰਾਬਰ ਹੋ ਕੇ ਤੁਰਦੀ ਹੈ ਜਮਾ।
ਹਾਂ, ਲੈ
ਆ ਦੇਖੋ ਜੀ, ਮੋੜ ਲਿਓ ਵੀਰੇ।
ਤੇ ਮੁੱਲ ਬੂਟੇ ਜਮਾਂ ਹੀ ਜਾਇਜ਼ ਹੋਣਾ ਜੀ।
ਜਾਏ ਫਿਰ ਕੱਚੀ ਦੇ ਹਿਸਾਬ ਨਾਲ ਹੁਣ। ਹੋਰ ਵੀਰੇ ਭਾਰ ਪਿੱਛੇ ਦੀ ਓਕੇ ਹੈ?
ਹਾਂ ਓਕੇ ਬਾਈ।
ਠੀਕ ਹੈ ਜੀ,
ਬਾਕੀ ਆਪਣੇ ਰਾਤ ਰਹਿਣੀ ਆ, ਸੁਬਾਹ ਆਈ ਆ, ਉਹ ਗੱਲ ਨਹੀਂ ਆਪਣੀ ਬੂਟੇ ਦੇ ਕਿੰਨੀਆਂ ਵੀਡੀਓ ਪੈ ਗਈਆਂ, ਬੜਾ ਕੋਈ ਲਾਂਭਾ ਨਹੀਂ ਆਉਂਦਾ।
ਓਕੇ ਜੀ, ਓਕੇ। ਨਹੀਂ ਨਹੀਂ, ਉਹ ਤਾਂ ਠੀਕ ਹੈ ਤੇਰਾ ਕੰਮ।
ਹਾਂ
ਬਾਕੀ ਦੀ ਗੱਲ ਯਾਰ, ਜਿਹਨੂੰ ਮੀਣੀ ਦਾ ਸ਼ੌਂਕ ਆ ਹਨਾ, ਉਹਨੂੰ ਮੀਣੀ ਦਾ ਸ਼ੌਂਕ ਆ ਹਨਾ।
ਹਾਂ ਹਾਂ
ਕੋਈ ਐ ਨਹੀਂ ਗੱਲ ਹੈਗੀ ਮੀਣੀ ਇੱਥੇ ਆਉਂਦੀ ਬਹੁਤ ਘੱਟ ਆ, ਉਵੇਂ ਨਹੀਂ ਗੱਲ ਹੈਗੀ ਵੀ ਥਾਂ ਥਾਂ ਖੜੀਆਂ ਆਈਆਂ।
ਹਾਂ, ਨਾ ਬਾਈ ਨਾ, ਬਾਕੀ ਆਹ ਚੀਜ਼ ਨੀ ਬਾਈ, ਸਿੰਗ ਦੇਖ ਲੈ।
ਤੇ ਸਿੰਗ ਹਿਲਦੇ ਆ?
ਹਾਂ ਲੈ, ਹਾਂ ਸਿੰਗ ਹਿਲਦੇ ਆ।
ਹਿਲਦੇ ਆ ਸਿੰਗ ਵੀ ਹਨਾ। ਓਕੇ ਜੀ, ਅੱਜ ਹੀ ਨਹੀਂ ਮਿਲਦੀ ਗੱਲਾਂ ਜਮਾਂ ਜਾਇਜ਼ ਆ। ਤੇ ਮੀਣੀ ਝੋਟੀ ਚੰਗੀ ਜੀ, ਦੋਨੇ ਸਿੰਗ ਹਿਲਦੇ ਆ, ਸੂਆ ਰੇ ਨਾਲ ਦੂਜਾ।
ਲੈ
ਤੇ ਵੀਰੇ ਕਿੰਨਾ ਕੁ ਰਿਕਾਰਡ ਰਿਹਾ ਇਹਦਾ ਪਹਿਲੇ ਸੂਏ ਦਾ
ਇਹਦਾ ਬਾਈ ਗੱਪਣੇ ਮਾਨਾ ਬੂਟੇ 12 13 ਕਹਿ ਲਈਏ, ਇਹਨੇ 11 ਕਿਲੋ ਭਲੂਣ ਨੇ ਕੱਢਿਆ।
ਤੇ ਐਤਕੀ?
ਐਤਕੀ ਬਾਈ 12 ਤੋਂ ਪਲੱਸ ਹੀ ਚੱਲੂਗੀ।
ਓਕੇ, ਮੁੱਲ ਫਿਰ ਕੀ ਵੇਚਣ ਵਾਲਾ ਇਹਦਾ ਜਮਾਂ ਜਾਇਜ਼,
ਹਾਂ ਦੇਖ ਬੂਟੇ, ਜਿਹਦਾ ਮੁੱਲ ਜੇ ਵੜਨਾ ਫਿਰ ਤਾਂ ਇੱਕ 20 ਕਰਾ ਲਾ, 25 ਕਰਾ ਲਾ, 90 ਚ ਮਾਨਤਾਨ ਹੋ ਜੂ।
ਲੈਣ ਦੇਣ ਦੱਸ ਦਿਓ ਯਾਰ, ਜਮਾਂ ਹੀ ਜਾਇਜ਼ ਰੇਟ ਆ ਹਨਾ, ਟੋਕਣਾ ਕਰੋ।
ਟੋਕਣਾ ਗੱਭਣ ਵਾਲਾ ਭਾ ਬਾਈ, ਬਸ ਦੱਸਣਾ ਜਿਹੜੀ ਸਾਹਮਣੇ ਸਾਹਮਣੇ ਆ ਬਸ ਕੱਚੀ।
ਓਕੇ, ਆ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਆ ਤੇ ਕੱਦ ਆ ਦੇਖੋ ਜੀ ਚੰਗੀ ਹਜੇ ਆਈ ਆ ਨਾ।
ਹਾਂ ਪੂਰੀ ਸਾਫ, ਥੱਲੇ ਪੂਰੀ ਸਾਫ ਆ। ਹਾਂ
ਆ ਦੇਖੋ ਫੇਸ ਕਰੋ ਚੈੱਕ, ਇੱਕ ਨੰਬਰ ਕੁਆਲਿਟੀ ਆਪਾਂ ਸਮਾਰ ਕੇ ਚੈੱਕ ਕਰਾ ਦਈਏ। ਥਣਾਂ ਦਾ ਸਾਈਜ਼ ਦੇਖੋ, ਹੱਥੀ ਚਵਾਈ ਵਾਲਾ। ਤੇ ਬਾਕੀ ਦੀ ਗੱਲ ਜਿਹੜੀ ਇਹਦੀ ਸ਼ਾਈਨਿੰਗ ਵਗੈਰਾ ਫੁੱਲ ਮੀਣੀ ਪਿਓਰ ਫੇਰ ਆਪਾਂ ਕਹਿ ਦਈਏ।
ਫੁੱਲ। ਹਾਂ
ਮੀਣੀ ਦਾ ਅੰਤ ਕੋਈ ਨਹੀਂ ਹਨਾ।
ਹਾਂ, ਸਿੰਗ ਵੀ ਹਲਦੇ ਬਾਈ।
ਸਿੰਗ ਵੀ ਹਿਲਦੇ।
ਬਈ ਆ ਭਾਅ ਤਾਂ ਤੋਕੜਾਂ ਗੱਭਣਾਂ ਵਿਕੀ ਜਾਂਦੀਆਂ ਬੂਟੇ, ਬਸ ਕੱਚੀ ਕੱਚੀ ਜਿਹੜਾ ਬੰਦਾ 10 ਦਿਨ ਸਾਂਭ ਲੋ, ਝੋਟੀ ਰੱਖ 20 ਦੀ ਕੋਈ ਆ।
90,000 ਦੇ ਵਿੱਚੋਂ ਮਾਨਤਾਨ ਵੀ ਥੋੜਾ ਬਹੁਤਾ ਹੋ ਜਾਣਾ।
ਹਾਂ।
ਤੇ ਬਾਈ ਹੋਰ ਸਾਰੀ ਓਕੇ ਆ ਹਨਾ ਥਣਾਂ ਥੁਣਾ ਦੀ?
ਥਣਾਂ ਦੀ ਓਕੇ ਬਾਈ, ਚਾਹੇ ਖਿੱਚ ਕੇ ਤਸੱਲੀ ਕਰਕੇ ਲੈ ਜਾ।
ਓਕੇ ਜੀ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, ਨੰਬਰ ਫੇਰ ਬੋਲੋ ਜੀ।
76965 02925।
ਪਿੰਡ ਜਿਉਂਦ ਤੋਂ ਆਪਾਂ ਵੀਡੀਓ ਕਵਰ ਕਰਕੇ ਹਟਿਆ। ਚੰਗੀ ਹੈ ਜੀ, ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਚੈਨਲ।
ਬਾਕੀ ਠੰਡੀ ਆ ਬਾਈ, ਚਾਹੇ ਜਵਾਕ ਲਈ ਫਿਰ ਐ ਨਹੀਂ ਬੂਟੇ ਖਿੱਚ ਤੂ ਵਾਲੀ ਹੈ ਨਹੀਂ ਲੈ।
ਨਹੀਂ, ਇਹ ਤੇਰੀ ਗੱਲ ਸਹੀ ਹੈ। ਨਹੀਂ, ਠੀਕ ਹੈ ਗੱਲ। ਠੰਡੀ ਦਾ ਤਾਂ ਕੋਈ ਅੰਤ ਨਹੀਂ, ਕਿਉਂਕਿ ਪਸ਼ੂ ਮਾੜਾ ਮੋਟਾ।
ਹਾਂ, ਕੋਈ ਅੰਤ ਨਹੀਂ, ਚਾਹੇ ਜਵਾਕ ਖੋਲੀ ਫਿਰ ਲੈ।
ਨਹੀਂ, ਐ ਨਹੀਂ ਕੋਈ ਗੱਲ।
ਜਵਾਕ ਨੂੰ ਫੜਾ ਦਿੰਨੇ ਆ। ਕੋਈ ਐ ਨਹੀਂ ਵੀ ਅੱਗ ਜੱਗ ਜੀ ਕਰਦੀ ਫਿਰ ਲੂਤ ਲਾਤ ਕਰਦੀ ਫਿਰ ਲੈ।
ਕਰਾ ਦਿਓ ਤਾਂ। ਨਹੀਂ, ਐ ਨਹੀਂ, ਠੀਕ ਆ ਉਹ ਤਾਂ।
ਇਹ ਬੱਚਾ ਖੋਲ ਕੇ ਲਈ ਫਿਰ।
ਓਕੇ।
ਐ ਨਹੀਂ ਵੀ ਲੂਤ ਲੂਤ ਜਿਹਾ ਕਰਦੀ ਫਿਰ ਇਕੱਠੀ।
ਨਹੀਂ, ਠੀਕ ਆ ਵੀਰੇ। ਆਹ ਦੇਖੋ ਜੀ, ਮੋੜ ਲਿਓ ਵੀਰੇ, ਮੋੜ ਪੁੱਤ।
ਹਾਂ, ਬਣੂ ਬਥੇਰੀ। ਮੋੜ ਦੇ ਪੁੱਤ।
ਆਹ ਦੇਖੋ ਜੀ, ਬਾਕੀ ਦਾ ਜੇ ਇਹਨੇ ਚੰਗੀ ਕੱਟੀ ਦੇਤੀ ਤਾਂ ਗਾਂਹ ਗੱਲ ਹੋਰ ਹੀ ਹੋ ਜਾਣੀ ਹੈ ਨਾ।
ਹਾਂ ਹਾਂ,
ਆਹ ਦੇਖੋ ਜੀ, ਸਾਈਜ਼ ਪੂਰਾ ਚੰਗਾ, ਕੁਆਲਿਟੀ ਪੂਰੀ ਚੰਗੀ ਤੇ
ਛੋਟੀ ਮੰਨ ਕੇ ਨਾ ਬਾਈ ਕੋਈ ਸੌਦਾ ਵੀ ਛੋਟੀ ਹੈ, ਛੋਟੀ ਮੰਨ ਕੇ ਤਾਂ ਸੌਦਾ ਨਾ ਕਰੇ ਬੰਦਾ।
ਪੁੱਠੇ ਪੱਠੇ ਦੀ ਪੂਰੀ ਚੌੜੀ ਪਈ ਹੈ। ਓਕੇ, ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।